ਹਾਂਜੀ ਦੋਸਤੋ, ਕਿਵੇਂ ਸਾਰੇ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਇਹ ਵੀਡੀਓ ਖਾਸ ਮੇਰੇ ਡਾਕਟਰ ਵੀਰਾਂ ਲਈ ਹੈ, ਜਿਨ੍ਹਾਂ ਕੋਲੇ ਬੀਪੀ ਸੈੱਟ ਚੈੱਕ ਕਰਨ ਵਾਲੀਆਂ ਮਸ਼ੀਨਾਂ ਹੁੰਦੀਆਂ, ਇਹ ਵਾਲੀਆਂ ਜਿਹੜੀਆਂ ਕਿ ਸੈੱਲਾਂ ਤੇ ਚੱਲਦੀਆਂ ਨੇ, ਸੈੱਲਾਂ ਤੇ ਚੱਲਦੀਆਂ ਮਿੱਤਰੋ। ਤੇ ਇਹ ਮਸ਼ੀਨ ਸੈੱਲਾਂ ਤੇ ਤਕਰੀਬਨ ਮੰਨ ਕੇ ਚੱਲੋ ਜਦੋਂ ਆਪਾਂ ਨਵੇਂ ਸੈੱਲ ਪਾ ਦਿੰਦੇ ਹਾਂ ਇਹਦੇ ਵਿੱਚ 10 ਤੋਂ 15 ਦਿਨਾਂ ਦਾ ਬੈਕਅਪ ਹੁੰਦਾ ਸੈੱਲਾਂ ਦਾ। ਤੇ ਜੇ ਵਧੀਆ ਕੁਆਲਿਟੀ ਦੇ ਸੈੱਲ ਪਾ ਦਈਏ ਤਾਂ 20 ਦਿਨਾਂ ਦਾ ਬੈਕਅਪ ਵੀ ਦੇ ਦਿੰਦੀ ਹੈ। ਤੇ ਆਪਣੇ ਕੋਲ ਇੱਕ ਪਹਿਲਾਂ ਮਸ਼ੀਨ ਆਈ ਸੀ ਇਹਦੇ ਨਾਲ ਦੀ, ਆਪਾਂ ਉਹਦੇ ਵਿੱਚ ਲਾਇਆ ਸੀਗਾ ਬੈਟਰੀ ਸਿਸਟਮ। ਇਹ ਆਪਣੇ ਕੋਲੇ ਉਸੇ ਵੀ ਦੀ ਫਿਰ ਮਸ਼ੀਨ ਆਈ ਹੈ ਦੁਬਾਰਾ ਨਵੀਂ, ਤੇ ਆਪਾਂ ਇਹਦੇ ਵਿੱਚ ਵੀ ਬੈਟਰੀ ਸਿਸਟਮ ਲਾਉਣਾ ਮਿੱਤਰੋ। ਬੈਟਰੀ ਸਿਸਟਮ ਆਪਾਂ ਲਾਉਣਾ ਇਹਦੇ ਵਿੱਚ, ਉਹਦੇ ਨਾਲ ਇਹਦਾ ਬੈਕਅਪ ਜ਼ਿਆਦਾ ਹੋ ਜਾਂਦਾ। ਸੈੱਲ ਵਾਰ-ਵਾਰ ਚੇਂਜ ਕਰਨੇ ਪੈਂਦੇ, ਬੈਟਰੀ ਇੱਕ ਵਾਰੀ ਪਵਾਉਣੀ ਹੈ ਤੇ ਤਕਰੀਬਨ ਮੰਨ ਕੇ ਚੱਲੋ ਜੇ ਵਧੀਆ ਆਪਾਂ ਟਾਈਮ ਸਿਰ ਚਾਰਜ ਕਰਦੇ ਰਹੀਏ ਤਾਂ 2-3 ਸਾਲ ਲੋੜ ਨਹੀਂ ਪੈਂਦੀ। ਤੇ ਆਪਾਂ ਇਹਦੇ ਵਿੱਚ ਵੀ ਬੈਟਰੀ ਸਿਸਟਮ ਲਾਉਣਾ। ਤੇ ਵੀਰ ਕਹਿੰਦਾ, ਵੀਰੇ ਪਹਿਲਾਂ ਵਾਲਾ ਸਿਸਟਮ ਆਇਆ, ਕਹਿੰਦਾ ਤੁਹਾਡਾ ਬਹੁਤ ਵਧੀਆ ਚੱਲ ਰਿਹਾ ਇਹ ਵਾਲਾ ਬੈਟਰੀ ਸਿਸਟਮ ਲਾਇਆ ਸੀ ਜਿਹੜਾ ਆਪਾਂ, ਕਹਿੰਦਾ ਇਹਦੇ ਵਿੱਚ ਵੀ ਬੈਟਰੀ ਸਿਸਟਮ ਹੀ ਲਾ ਦਿਓ। ਤੇ ਆਪਾਂ ਬੈਟਰੀ ਸਿਸਟਮ ਲਾਵਾਂਗੇ ਇਹਦੇ ਵਿੱਚ। ਤੇ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ ਕੀ ਕੀ ਆਪਾਂ ਸਮਾਨ ਲਾਉਣਾ ਇਹਦੇ ਵਿੱਚ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਟਰਾਂਸਫਾਰਮਰ ਲਾਉਣਾ ਇੱਕ, ਤੇ ਦੋ ਬੈਟਰੀਆਂ ਹੋ ਗਈਆਂ ਮਿੱਤਰੋ। ਇਹਦਾ ਕਨੈਕਟਰ ਹੋ ਗਿਆ ਚਾਰਜਰ ਕਰਾਉਣ ਦਾ। ਇਹ ਮਿੱਤਰੋ ਇਹਦਾ ਅਡਾਪਟਰ ਹੋ ਗਿਆ। ਇਹ ਅਡਾਪਟਰ ਮਿੱਤਰੋ ਕੰਪਨੀ, ਕਿਸੇ ਵੀ ਕੰਪਨੀ ਦਾ ਨਹੀਂ ਹੈਗਾ, ਇਹ ਖਾਲੀ ਹੈ ਵਿੱਚੋਂ। ਆਪਾਂ ਇਹਦੇ ਵਿੱਚ ਟਰਾਂਸਫਾਰਮਰ ਫਿੱਟ ਕਰਾਂਗੇ, ਦੇਖੋ ਇਹ ਵਾਲਾ। ਤੇ ਇਹ ਇਹਦਾ ਪਲੱਗ ਆ ਗਿਆ ਤੇ ਇਹ ਇਹਦਾ ਕਨੈਕਟਰ ਆ ਗਿਆ ਜਿਹੜਾ ਆਪਾਂ ਇਹਦੇ ਵਿੱਚ ਲਾਵਾਂਗੇ ਇਹ ਵਾਲਾ। ਸਾਰੀ ਵੀਡੀਓ ਦੇਖਿਓ ਆਪਾਂ ਕਿਵੇਂ ਫਿੱਟ ਕਰਦੇ ਹਾਂ। ਆਪਾਂ ਕੰਮ ਬਿਲਕੁਲ ਸਫਾਈ 'ਚ ਕਰਾਂਗੇ, ਆਪਾਂ ਜੁਗਾੜਬਾਜੀ ਨਹੀਂ ਲਾਉਂਦੇ। ਤੇ ਇਹ ਤਾਂ ਕਰਕੇ ਆਪਾਂ ਡੱਬੀ ਲੈਤੀ ਹੈ, ਇਹਦੇ ਵਿੱਚ ਕੰਮ ਕੀਤਾ ਸੋਹਣਾ ਲੱਗਦਾ। ਤੇ ਆਪਾਂ ਇੰਡੀਕੇਟਰ ਵਗੈਰਾ ਸਾਰਾ ਲਾਵਾਂਗੇ ਟੋਟਲ ਇਹਦੇ ਵਿੱਚ। ਚਾਰਜਿੰਗ ਤੇ ਸ਼ੋਅ ਕਰੂਗਾ ਇੰਡੀਕੇਟਰ, ਜਦੋਂ ਆਪਾਂ ਚਾਰਜ ਲਾਤਾ ਵੀ ਇੰਡੀਕੇਟਰ ਚੱਲੂਗਾ। ਤੇ ਬਣੇ ਰਹੋ ਵੀਡੀਓ ਦੇ ਵਿੱਚ, ਆਪਾਂ ਸਾਰੀ ਵੀਡੀਓ ਦੇਖਿਓ। ਤੇ ਆਪਾਂ ਕਰਦੇ ਕੰਮ ਸਟਾਰਟ। ਤੇ ਆਪਾਂ ਸਭ ਤੋਂ ਪਹਿਲਾਂ ਸੈੱਲ ਕੱਢਦੇ ਹਾਂ ਬਾਹਰ ਇਹਦੇ। ਵਿੱਚ ਮਸ਼ੀਨਾਂ ਦੇ ਮਿੱਤਰੋ ਵੱਡੇ ਸੈੱਲ ਪੈਂਦੇ ਆ, ਇਹਦੇ ਵਿੱਚ ਪਤਲੇ ਪੈਂਦੇ ਆ, ਇਹਨੂੰ ਪੈਨਸਲ ਸੈੱਲ ਕਹਿੰਦੇ ਆ। ਵੱਡੀਆਂ ਵਿੱਚ ਮਸ਼ੀਨਾਂ ਦੇ ਟਾਈਮ ਪੀਸ ਵਾਲੇ ਸੈੱਲ ਪੈਂਦੇ ਜਿਹੜੇ ਉਹਦੇ ਵਿੱਚ ਵੱਡੇ ਹੁੰਦੇ ਆ ਐਡੇ ਐਡੇ ਇਸ ਤਰ੍ਹਾਂ ਦੇ। ਆਪਾਂ ਸਭ ਤੋਂ ਪਹਿਲਾਂ ਇਹਦੇ ਖੋਲ੍ਹਦੇ ਹਾਂ ਪੇਚ।
ਮਸ਼ੀਨ ਖੋਲ੍ਹਦੇ ਹਾਂ ਧਿਆਨ ਨਾਲ। ਮਸ਼ੀਨ ਲਈ ਇਹ ਖੋਲ੍ਹ ਆਪਾਂ। ਇਹਦੇ ਵਿੱਚ ਸਰਕਟ ਹੁੰਦਾ ਮਿੱਤਰੋ, ਬਹੁਤ ਧਿਆਨ ਨਾਲ ਕੰਮ ਕਰਨਾ ਪੈਂਦਾ ਬਰੀਕੀ। ਪੰਪ ਲੱਗਿਆ ਹੁੰਦਾ ਇਹਦੇ ਵਿੱਚ, ਸਰਕਟ ਹੁੰਦਾ। ਆਪਾਂ ਲਾਉਣੇ ਇਹਦੇ ਵਿੱਚ ਚਾਰਜਿੰਗ ਵਾਲੇ ਸੈੱਲ। ਬਣੇ ਰਹੋ ਵੀਡੀਓ 'ਚ, ਆਪਾਂ ਲਾਉਣੇ ਸੈੱਲ ਇਹਦੇ।
ਫਿੱਟ ਐਨ ਜਮਾਂ ਚੰਗੀ ਫਿਟਿੰਗ।